ਤੁਹਾਡੇ ਨਾਲ ਵੀ ਕੱਲ ਤੁਹਾਡੇ ਨਾਲ ਵੀ ਹੋ ਸਕਦਾ, ਕੱਲ ਤੁਹਾਡੇ ਨੂੰ ਵੀ ਹਟਾ ਦੇਣਗੇ।
ਮਾਰੇ ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ।
ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਨਾ ਕੋਈ ਜ਼ਰੂਰ ਬਣਾਈਏ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ, ਅਸੀਂ ਵੀ ਅਸੀਂ ਵੀ ਅਸੀਂ ਵੀ ਪੰਥ ਦੇ ਹਿੱਸੇ, ਅਸੀਂ ਵੀ ਪੰਥ ਦੇ ਹਿੱਸੇ ਹਾਂ, ਅਸੀਂ ਵੀ ਪੰਥ ਦੇ ਹਿੱਸੇ ਹਾਂ, ਅਸੀਂ ਮੈਂ ਵੀ ਸਿੱਖ ਹਾਂ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡੀ ਸਾਡੀ ਸਾਡਾ ਪੰਥ ਤੈਅ ਕਰੂਗਾ। ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਮੈਂ ਤਾਂ ਤੁਹਾਨੂੰ ਐਜ਼ ਅ ਸਿੱਖ ਬੇਨਤੀ ਕੀਤਾ, ਕੱਲ ਤੁਹਾਡੇ ਨਾਲ ਵੀ ਕੱਲ ਤੁਹਾਡੇ ਨਾਲ ਵੀ ਹੋ ਸਕਦਾ।
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਰਦਾਰ ਜੀ ਗੱਲ ਸੁਣੋ।
ਸੇਵਾ ਜਿਹੜਾ ਹੈ ਹਮੇਸ਼ਾ ਰੁਕ ਕੇ ਕਰੀ।
ਸਰਦਾਰ ਜੀ, ਸੜਕ ਬਣਾਉਣਾ ਕਿਹਦਾ ਕੰਮ ਆ?
ਤੁਸੀਂ ਪੁੱਛ ਕੇ ਪੁੱਛ ਕੇ ਤੁਸੀਂ ਪੁੱਛ ਕੇ
ਸਰਕਾਰ ਦਾ। ਓਪਨਲੀ ਸਰਕਾਰ ਉਹ ਸੜਕ ਕਿਉਂ ਨਹੀਂ ਬਣਾਉਂਦੀ?
ਚਲੋ ਜਥੇਦਾਰ ਜੀ, ਤੁਸੀਂ ਜਿਸ ਜਿੱਥੇ ਜਿੱਥੇ ਗੱਦੀ ਤੇ ਬੈਠੇ ਹੋ।
ਓਪਨਲੀ ਉਹਨੂੰ ਕਰੇ। ਚਲੋ ਕੋਈ ਨਹੀਂ, ਬੋਲੇ ਬੋਲੇ ਸੋ ਨਿਹਾਲ। ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਉਹਨਾਂ ਨੂੰ ਵਿਧਾਨ ਸਭਾ ਤੋਂ ਸਜ਼ਾ ਦਿਵਾਓ।
ਸਿੰਘ ਸਾਹਿਬ ਜੀ, ਚਲੋ ਜੀ, ਮੈਂ ਤਾਂ ਬਤੌਰ ਸਿੱਖ ਬਤੌਰ ਸਿੱਖ ਤੁਹਾਨੂੰ ਅਰਜ਼ੀ ਲਾ ਰਿਹਾ।
ਐਲਾਨ ਕਰ ਦੋ, ਇਹ ਇਹ ਸੜਕ ਅਸੀਂ ਪੂਰੀ ਵਿਸ਼ਾਲ ਬਣਾਵਾਂਗੇ।
ਕੋਈ ਗੱਲ ਨਹੀਂ, ਆਪ ਜੀ ਨੂੰ ਆਪ ਜੀ ਨੂੰ ਵੀ ਆਪ ਆਪ ਜੀ ਨੂੰ ਵੀ ਬੇਨਤੀ ਹੈ, ਸਾਡੀ ਵੀ ਸੁਣ ਲਓ ਬੇਨਤੀ ਜੀ, ਤੇ ਮੇਰੀ ਵੀ ਸੁਣ ਲਓ ਜੀ ਬੇਨਤੀ।
ਸਰਕਾਰ ਕੋਲ ਸਾਡਾ ਹੀ ਪੈਸਾ। ਮੈਂ ਜਾਣਾ ਨਹੀਂ ਬਸ।
ਅੱਜ ਖਾਲਸਾ ਸਾਜਨਾ ਦਿਹਾੜੇ ਮੌਕੇ ਸ਼੍ਰੀ Anandpur Sahib ਵਿਖੇ ਇੱਕ ਧਾਰਮਿਕ ਪ੍ਰੋਗਰਾਮ ਦੌਰਾਨ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੇ ਆਮ ਆਦਮੀ ਪਾਰਟੀ ਦੇ ਮੰਤਰੀ ਹਰਜੋਤ ਸਿੰਘ ਬੈਂਸ ਆਹਮੋ ਸਾਹਮਣੇ ਹੋ ਗਏ। ਦਰਅਸਲ ਸ਼੍ਰੀ Anandpur Sahib ਨੂੰ ਆਉਣ ਵਾਲੀ ਪ੍ਰਮੁੱਖ ਸੜਕ ਕਈ ਸਾਲਾਂ ਤੋਂ ਟੁੱਟੀ ਹੋਈ ਹੈ, ਜਿਸ ਕਰਕੇ ਦਰਸ਼ਨ ਕਰਨ ਆਉਂਦੀ ਸੰਗਤ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਭਾਵੇਂ ਕਿ ਹੁਣ ਇਸ ਸੜਕ ਨੂੰ ਕਾਰ ਸੇਵਾ ਵਾਲੇ ਮਹਾਂਪੁਰਖ ਸੰਗਤ ਦੇ ਸਹਿਯੋਗ ਨਾਲ ਬਣਾ ਰਹੇ ਹਨ, ਪਰ ਫਿਰ ਵੀ ਇਸ ਦਾ ਕਾਫੀ ਕੰਮ ਹਜੇ ਰਹਿੰਦਾ ਹੈ। ਤੇ ਅੱਜ ਜਦੋਂ ਖਾਲਸਾ ਸਾਜਨਾ ਦਿਹਾੜੇ ਤੇ ਇੱਕ ਧਾਰਮਿਕ ਪ੍ਰੋਗਰਾਮ ਵਿੱਚ ਪਹੁੰਚੇ ਸਰਕਾਰ ਦੇ ਮੰਤਰੀ ਹਰਜੋਤ ਬੈਂਸ ਨੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ ਕਿ ਬਾਰਾਂ ਕਿਲੋਮੀਟਰ ਸੜਕ ਦੀ ਸੇਵਾ ਸੰਗਤ ਦੇ ਸਹਿਯੋਗ ਨਾਲ ਬਣ ਰਹੀ ਹੈ, ਤਾਂ ਮੰਤਰੀ ਭੜਕ ਗਏ ਤੇ ਉਹਨਾਂ ਨੇ ਜਥੇਦਾਰ ਲਾਉਣ ਦੇ ਵਿਧੀ ਵਿਧਾਨ ਦੀ ਗੱਲ ਛੇੜ ਲਈ, ਜਿਸ ਤੋਂ ਬਾਅਦ ਜਥੇਦਾਰ ਗੜਗੱਜ ਨੇ ਮੰਤਰੀ ਨੂੰ ਕਿਹਾ ਕਿ ਇਹ ਵਿਧਾਨ ਸਭਾ ਨਹੀਂ, ਪੰਥ ਦਾ ਮਸਲਾ ਹੈ। ਮੰਤਰੀ ਜੀ, ਸੱਚ ਸੁਣਨ ਦਾ ਮਾਦਾ ਰੱਖਿਆ ਕਰੋ। ਬਾਕੀ ਤੁਸੀਂ ਮੌਕੇ ਦਾ ਮਾਹੌਲ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ।
ਬਹੁਤ ਵਧੀਆ ਕਰ ਰਹੇ ਹੋ। ਤੇ ਦੂਜੀ ਜਿਹੜੀ ਬੇਨਤੀ ਹੈ, ਦੇਖੋ ਬਤੌਰ ਸਿੱਖ ਹੁੰਦੇ ਆ, ਮੈਂ ਜਿਹੜਾ ਵਿਧਾਨ ਸਭਾ ਦਾ ਮਸਲਾ ਚੱਕਿਆ, ਕੱਲ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਨਾ ਕੋਈ ਜ਼ਰੂਰ ਬਣਾਈਏ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ, ਅਸੀਂ ਵੀ ਅਸੀਂ ਵੀ ਅਸੀਂ ਵੀ ਪੰਥ ਦੇ ਹਿੱਸੇ, ਅਸੀਂ ਵੀ ਪੰਥ ਦੇ ਹਿੱਸੇ ਹਾਂ, ਅਸੀਂ ਵੀ ਪੰਥ ਦੇ ਹਿੱਸੇ ਹਾਂ, ਅਸੀਂ ਮੈਂ ਵੀ ਸਿੱਖ ਹਾਂ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡੀ ਸਾਡੀ ਸਾਡਾ ਪੰਥ ਤੈਅ ਕਰੂਗਾ। ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਮੈਂ ਤਾਂ ਤੁਹਾਨੂੰ ਐਜ਼ ਅ ਸਿੱਖ ਬੇਨਤੀ ਕੀਤਾ, ਕੱਲ ਤੁਹਾਡੇ ਨਾਲ ਵੀ ਕੱਲ ਤੁਹਾਡੇ ਨਾਲ ਵੀ ਹੋ ਸਕਦਾ, ਕੱਲ ਤੁਹਾਡੇ ਨੂੰ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ। ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਉਹਨਾਂ ਨੂੰ ਵਿਧਾਨ ਸਭਾ ਤੋਂ ਸਜ਼ਾ ਦਿਵਾਓ।
ਸਿੰਘ ਸਾਹਿਬ ਜੀ, ਚਲੋ ਜੀ, ਮੈਂ ਤਾਂ ਬਤੌਰ ਸਿੱਖ ਬਤੌਰ ਸਿੱਖ ਤੁਹਾਨੂੰ ਅਰਜ਼ੀ ਲਾ ਰਿਹਾ।
ਕੋਈ ਗੱਲ ਨਹੀਂ, ਗੁੱਸਾ ਨਾ ਕਰੋ, ਗੱਲ
ਪਿਆਰ ਨਾਲ ਤੁਹਾਨੂੰ ਕਿ ਜਾਂਦੇ ਪੁੱਛ ਕੇ ਜਾਏ, ਪੁੱਛ ਕੇ ਜਾਏ।
ਓਪਨਲੀ ਕਰੋ, ਓਪਨਲੀ।
ਸੇਵਾ ਕਦੀ
ਐਲਾਨ ਕਰ ਦੋ, ਇਹ ਇਹ ਸੜਕ ਅਸੀਂ ਪੂਰੀ ਵਿਸ਼ਾਲ ਬਣਾਵਾਂਗੇ।
ਕੋਈ ਗੱਲ ਨਹੀਂ, ਆਪ ਜੀ ਨੂੰ ਵੀ ਬੇਨਤੀ ਹੈ, ਸਾਡੀ ਵੀ
ਸਰਕਾਰ ਕੋਲ ਸਾਡਾ ਹੀ ਪੈਸਾ। ਮੈਂ ਜਾਣਾ।
ਮੈਂ ਰੁੱਕ ਕੇ ਮੇਰੀ ਬੇਨਤੀ ਹੈ।
ਉਹਨੂੰ ਓਪਨਲੀ ਕਰੋ ਨਾ।
ਨਹੀਂ, ਓਪਨਲੀ ਤਾਂ ਅਸੀਂ ਫਿਰ ਸੇਵਾ ਰੋਕਣ ਲਈ ਕਦੀ ਵੀ ਸਾਡਾ ਜਿਹੜਾ ਮੇਰੀ ਜਥੇਦਾਰ ਜੀ, ਸੇਵਾ ਜਿਹੜਾ ਹੈ ਹਮੇਸ਼ਾ
ਸਰਕਾਰ ਸਰਦਾਰ ਜੀ, ਮੇਰੀ ਗੱਲ ਸੁਣੋ। ਸਰ- ਸਰਦਾਰ ਜੀ, ਗੱਲ ਸੁਣੋ। ਸਰਦਾਰ ਜੀ, ਸੜਕ ਬਣਾਉਣਾ ਕਿਹਦਾ ਕੰਮ ਆ?
ਤੁਸੀਂ
ਸਰਕਾਰ ਦਾ। ਓਪਨਲੀ ਸਰਕਾਰ ਉਹ ਸੜਕ ਕਿਉਂ ਨਹੀਂ ਬਣਾਉਂਦੀ?
ਚਲੋ ਜਥੇਦਾਰ ਜੀ, ਜਿੱਥੇ ਜਿੱਥੇ ਗੱਦੀ ਤੇ ਬੈਠੇ।
ਓਪਨਲੀ ਉਹਨੂੰ ਕਰੇ। ਚਲੋ ਕੋਈ ਨਹੀਂ। ਬੋਲੇ।